ਸਾਡੀ ਨੌਜਵਾਨੀ ਨੂੰ ਸਾਡੀ ਨਵੀਂ ਪਨੀਰੀ ਨੂੰ ਅਸੀਂ ਕੋਸ ਇਤਿਹਾਸ ਪੈਦਾ ਕਰਕੇ ਜਾਈਏ ਇਹ ਹੀ ਨਾ ਹੋਵੇ ਕਿ ਅਸੀਂ ਇਹ ਦਈ ਮੰਗਤਿਆਂ ਚਾਕੀ ਜਾਈਏ ਬਿਕੋਸ ਹੋਊਗਾ ਕੋਸ ਦੇਖਾਂਗੇ ਪਾਰਲੀਮੈਂਟ ਚ ਗੱਲੇ ਚੱਲਣੀਆਂ ਅਸੀਂ ਇਹ ਗੱਲਾਂ ਵੇ ਬੰਦੀ ਸਿੰਘਾਂ ਬਾਰੇ ਵੇ ਕੀ ਕਾਸ ਕਰ ਰਿਹਾ ਡਿਬਰੂ ਡਿਬਰੂਗੜ ਦੇ ਬਾਰੇ ਭਾਇ ਮਨਤ ਮਾਲ ਸਿੰਘ ਬਾਰੇ ਤੇ ਉਹ ਭਗਵਾਨਤ ਮਾਨ ਆਪ ਤਾਂ ਹੀ ਰੋਲਾ ਪਾ ਕੇ ਬਹਿ ਗਏ ਜਿੰਨਾ ਨਹੀਂ ਆਪਣੇ ਘਰ ਪਰਵਾਦ ਚ ਕੋਈ ਡਿਫਿਕਲਟ ਸਿਚੁਏਸ਼ਨ ਆ ਆਪ ਹੀ ਖਲਾਰਾ ਪਾ ਕੇ ਬਹਿ ਜੋ ਗੱਲ ਹੀ ਨਾ ਅੱਗੇ ਵਧੇ ਸ਼ਰਮ ਆਉਣੀ ਚਾਹੀਦੀ ਹੈ ਜੇ ਕੇ ਕਹਾਂ ਚੀਫ ਮਿਨਿਸਟਰ ਜੋ ਆਪਣੇ ਆਪ ਨੂੰ ਸਿੱਖ ਕਹਾਉਂਦਾ ਜਦ ਦਸਤਾਰ ਬੰਨੀ ਫਿਰਦਾ ਬਈ ਤੈਨੂੰ ਸ਼ਰਮ ਨਹੀਂ ਆਉਂਦੀ ਕਿ ਤੂੰ ਜਦੋਂ ਆਪੋਜੀਸ਼ਨ ਚ ਸੀ ਉਹ ਕਹਿ ਰਿਹਾ ਸੀਗਾ ਕਿ ਦੇਖੋ ਵੀ ਆਹਾਹਾ ਗਲਤ ਆ ਬੰਦੀ ਸਿੰਘਾ ਦੀ ਵੀ ਗੱਲ ਕਰਦੇ ਸੀ ਜਿਹੜੀਆਂ ਪਾਰਟੀਆਂ ਦਾ ਗਲਤ ਚੱਲਦੀਆਂ ਭੋਗਤਣਾ ਪੈਣਾ ਮੈਨੂੰ ਮੈਂ ਤਾਂ ਇਹ ਦਵੀ ਸੋਚ ਰਿਹਾ ਸੀ ਹੋ ਸਕਦਾ ਬੀਜੇਪੀ ਜਾਂ ਹੋਰ ਪਾਰਟੀਆਂ ਨੇ ਵੀ ਇਹਨਾਂ ਦੇ ਹੱਥ ਵੜਾਤੇ ਗਾਂ ਲਈ ਗਾਂ ਆਮ ਆਦਮੀ ਪਾਰਟੀ ਆ ਸਕਦੀ ਹੁਣ ਮੈਨੂੰ ਲੱਗਦਾ ਬਹੁਤ ਡਿਫਿਕਲਟ ਆ ਜਦੋਂ ਇਹ ਪਾਰਟੀ ਆਈ ਸੀਗੇ ਇਹਨਾਂ ਦੇ ਕਈ ਆਗੂ ਸੀ ਜਿਨ੍ਹਾਂ ਕੋਲ ਗੱਡੀਆਂ ਵੀ ਨਹੀਂ ਸੀ ਆਪਾਂ ਨੂੰ ਵੀ ਤਾਰਸਾਇਆ ਸੀ ਇਹ ਚੀਜ਼ਾਂ ਸੌਣ ਕੇ ਗੱਡੀ ਚਲਾਉਣੀ ਵੀ ਨਹੀਂ ਉਹਦੇ ਗੱਡੀਆਂ ਵੀ ਨਹੀਂ ਸੀ ਸਿਰ ਸਾਈਕਲ ਤੇ ਜਾਂਦੇ ਹੁੰਦੇ ਸੀਗੇ ਇਹਨਾਂ ਨੂੰ ਹੁਣ ਉਹ ਸਾਰਾ ਕੁਝ ਮਿਲ ਗਿਆ ਪਾਗਲ ਹੋ ਗਏ ਲੱਗਦੇ ਸਾਡੀ ਨੌਜਵਾਨੀ ਨੂੰ ਸਾਡੀ ਨਵੀਂ ਪਨੀਰੀ ਨੂੰ ਅਸੀਂ ਕੋਸ ਇਤਿਹਾਸ ਪੈਦਾ ਕਰਕੇ ਜਾਈਏ ਇਹ ਹੀ ਨਾ ਹੋਵੇ ਕਿ ਅਸੀਂ ਇਹ ਦਈ ਮੰਗਤੇ ਵਾਂਗੂ ਚਾਕੀ ਜਾਈਏ ਬਿਕੋਸ ਹੋਊਗਾ ਕੋਸ ਦੇਖਾਂਗੇ ਕਰਕੇ ਉਹਨਾਂ ਨੇ ਕੋਸ ਗਲਤ ਨਹੀਂ ਕੀਤਾ ਜੇ ਅਸੀਂ ਨਹੀਂ ਬੋਲਾਂਗੇ ਸਰਕਾਰਾਂ ਤਾਂ ਪਹਿਲਾਂ ਹੀ ਚਾਹੁੰਦੀਆਂ ਵੀ ਇਹ ਚੁੱਪ ਕਰਕੇ ਬੈਠੇ ਰਹਿਣਾ ਅਸੀਂ ਆਪ ਦਾ ਦੱਬੀ ਚੱਲੀਏ ਜੋ ਵੀ ਹੋ ਰਿਹਾ ਬਹੁਤ ਗਲਤ ਹੋ ਰਿਹਾ ਇਹ ਆ ਜਾਨੀ ਡਰਦਾ ਮਾਹੌਲ ਵੀ ਤੁਸੀਂ ਕਹਿ ਸਕਦੇ ਪੈਦਾ ਕੀਤਾ ਗਿਆ ਇਨਾਂ ਮੌਲਕਾਂ ਚ ਵੀ ਇੰਡੀਆ ਵੀ ਸੋ ਉਹਨਾਂ ਨੂੰ ਇਹ ਆਵੇ ਹੁਣ ਤਾਂ ਇਹ ਡਰ ਗਏ ਆ ਤੇ ਇੱਕ ਹੋਰ ਗੱਲ ਜਿਹੜੀ ਮੈਂ ਟੱਚ ਕਰਨਾ ਚਾਹੁੰਦਾ ਤੁਸੀਂ ਕੋਸ਼ਿਸ਼ ਕਰਨ ਹੋਏ ਪਾਰਲੀਮੈਂਟ ਚ ਗੱਲ ਇਹ ਚੱਲਣੀਆਂ ਅਸੀਂ ਇਹ ਗੱਲਾਂ ਬਈ ਬੰਦੀ ਸਿੰਘਾਂ ਬਾਰੇ ਬਈ ਕੀ ਕੌਸਟ ਚੱਲ ਰਿਹਾ ਡਿਬਰੂਗੜ ਦੇ ਬਾਰੇ ਭਾਈ ਮਨਤਪਾਲ ਸਿੰਘ ਬਾਰੇ ਤੇ ਉਹ ਭਗਵਾਨਤਮਾਨ ਆਪਦਾ ਹੀ ਰੋਲਾ ਪਾ ਕੇ ਬਹਿ ਗਏ ਜਿੰਦਾਂ ਨਹੀਂ ਆਪਣੇ ਘਰ ਪਰਿਵਾਰ ਚ ਕੋਈ ਡਿਫਿਕਲਟ ਸਿਚੁਏਸ਼ਨ ਆਪੀ ਖਲਾਰਾ ਪਾ ਕੇ ਵੇਜੋ ਵੇ ਗੱਲ ਹੀ ਨਾ ਅੱਗੇ ਵਧੇ ਇਹ ਗੱਲ ਹੋ ਗਈ ਵੀ ਤੂੰ ਜਵਾਬ ਦੇ ਆ ਹੂੰ ਸ਼ਰਮ ਹੋਣੀ ਚਾਹੀਦੀ ਹੈ ਜੇ ਕੇ ਕਹ ਚੀਫ ਮਿਨਿਸਟਰ ਜੋ ਆਪਣੇ ਆਪ ਨੂੰ ਸਿੱਖ ਕਹੋਂਦਾ ਜਦ ਦਸਤਾਰ ਬੰਨੀ ਫਿਰਦਾ ਵੀ ਤੈਨੂੰ ਸ਼ਰਮ ਨਹੀਂ ਆਉਂਦੀ ਕਿ ਤੂੰ ਜਦੋਂ ਆਪੋਜੀਸ਼ਨ ਚ ਸੀ ਤੂੰ ਕਹਿ ਰਿਹਾ ਸੀਗਾ ਕਿ ਦੇਖੋ ਵੀ ਆਹ ਆਹ ਗਲਤ ਆ ਬੰਦੀ ਸਿੰਘਾ ਦੀ ਵੀ ਗੱਲ ਕਰਦੇ ਸੀ ਬੰਦੀ ਸਿੰਘਾ ਦੀ ਵੀ ਸਖਵਾਲ ਖੈਰੇ ਦੀ ਵੀ ਮੈਂ ਰਾਤ ਇੰਟਰਵਿਊ ਦੇਖ ਰਿਹਾ ਸੀ ਜਿਹੜੇ ਉਹਨਾਂ ਤੇ ਵੀ ਪਰਚੇ ਹਜੇ ਵੀ ਜਿਹੜੇ ਕੈਰੀ ਆਨ ਹੋ ਰਹੇ ਆ ਵੀ ਇਹ ਖਣੀ ਡਰੱਗ ਲੋਡ ਆ ਡਰੱਗਸ ਵੇਚ ਰਹੇ ਜੋ ਵੀ ਆ ਉਹ ਜੋ ਵੀ ਅਲੀਗੇਸ਼ਨ ਆ ਉਦੋਂ ਕਹਿੰਦਾ ਸੀ ਕਿ ਵੀ ਹਾਂ ਵੀ ਇਹ ਗਲਤ ਆ ਵੀ ਇਹ ਸਖਵਾਲ ਖੈਰਾ ਇਦਾਂ ਦਾ ਹੈ ਹੀ ਨਹੀਂ ਗਲਤ ਪਰਚੇ ਪਾਏ ਆ ਹੁਣ ਸਖਵਾਲ ਖੈਰਾ ਕਹਿੰਦਾ ਸੀ ਕਿ ਹੁਣ ਪਾਰਲੀਮੈਂਟ ਚ ਬੋਲ ਰਿਹਾ ਸੀ ਕਿ ਨਹੀਂ ਤੂ ਤਾਂ ਤੂੰ ਤਾਂ ਡਰਗ ਡੀਲਰ ਸੋ ਕਹਿਣ ਦਾ ਮਤਲਬ ਇਹ ਆ ਜਦੋਂ ਬਈ ਅਹੁਦੇ ਆ ਜਾਂਦੇ ਫਿਰ ਬੰਦੇ ਚੇਂਜ ਹੋ ਜਾਂਦੇ ਹਨ ਸੋ ਪੂਰਾ ਸ਼ਰਮਖਾਣੀ ਚਾਹੀਦੀ ਹੈ ਕਿਉਂਕਿ ਗਾਂ ਇਹਨਾਂ ਨੂੰ ਭੋਗਤਣਾ ਪੈਣਾ ਜਿਹੜੀਆਂ ਪਾਰਟੀਆਂ ਇਹਦਾ ਗਲਤ ਚੱਲਦੀਆਂ ਭੋਗਤਣਾ ਪੈਣਾ ਮੈਨੂੰ ਮੈਂ ਤਾਂ ਇਹ ਦਵੀ ਸੋਚ ਰਿਹਾ ਸੀ ਹੋ ਸਕਦਾ ਬੀਜੇਪੀ ਜਾਂ ਹੋਰ ਪਾਰਟੀਆਂ ਨੇ ਵੀ ਇਹਨਾਂ ਦੇ ਹੱਥ ਵੜਾਤੇ ਗਾਂ ਲਈ ਗਾਂ ਆਮ ਆਦਮੀ ਪਾਰਟੀ ਆ ਸਕਦੀ ਹੁਣ ਮੈਨੂੰ ਲੱਗਦਾ ਬਹੁਤ ਡਿਫਿਕਲਟ ਆ ਪਰ ਇਹਦੇ ਨਾਲ ਨਾਲ ਅਸੀਂ ਆਪਣੇ ਜਿਹੜੇ ਨਾ ਸਾਡੀ ਵੀਕਨੈਸ ਆ ਉਹਨੂੰ ਅੰਡਰਐਸਟੀਮੇਟ ਨਾ ਕਰੀਏ ਕਰਕੇ ਅੱਗੇ ਅਸੀਂ ਕਾਂਗਰਸ ਵੀ ਬਾਰ-ਬਾਰ ਲੈ ਆਂਦੀ ਇਹਨਾਂ ਦਾ ਵੀ ਕੋਈ ਪਤਾ ਨਹੀਂ ਮੈਂ ਕਮੈਂਟਸ ਪਾੜ ਰਿਹਾ ਸੀ ਜਿੱਥੇ ਹੈ ਭਗਵੰਤ ਮਾਨ ਗਲਤ ਸ਼ਬਦਾਬ ਦੀ ਬਾਤ ਕਰ ਰਿਹਾ ਸੀਗਾ ਪਾਰਲੀਮੈਂਟ 'ਚ ਤੇ ਲੋਕ ਇਹਦੇ ਵਾਹ ਜੀ ਸੀਐਮ ਸਾਹਿਬ ਵਾਹ ਜੀ ਸੀਐਮ ਸਾਹਿਬ ਕੀ ਬਾਤ ਜੀ ਸਾਡੇ ਇਹ ਹੱਸ ਰਿਹਾ ਸੀ ਭਗਵੰਤ ਮਾਨ ਪਾਰਲੀਮੈਂਟ 'ਚ ਮੈਂ ਸੌਰੀ ਆ ਮੈਂ ਸਤਕਾਰ ਵਾਲਾ ਨਹੀਂ ਦੇ ਸਕਦਾ ਹਣਾ ਦੇਣਾ ਚਾਹੀਦਾ ਸਾਨੂੰ ਭਗਵਾਨ ਜਤਬਾਣ ਸਾਹਿਬ ਸੀਐਮ ਸਾਹਿਬ ਨਾਲ ਸਾਥੋਂ ਨਹੀਂ ਕਿਹਾ ਜਾਂਦਾ ਕਿਉਂਕਿ ਇਹ ਬੰਦੇ ਇਹਨਾਂ ਨੇ ਪਹਿਲਾਂ ਤਾਂ ਸਾਡੇ ਇੰਨਾ ਕਹਾਣ ਕੀਤਾ ਦੇਖੋ ਕਿੰਨੇ ਇਹ ਕਿੰਨਾ ਕਿਸਾਨੀ ਮੋਰਚੇ ਚ ਵੀ ਤੁਸੀਂ ਪਿਛਲੇ ਚ ਵੀ ਦੇਖੋ ਕਿੰਨੀਆਂ ਮੌਤਾਂ ਹੋਈਆਂ ਜੇ ਸ਼ਹਾਦਤਾ ਵੀ ਆਪਾਂ ਕਹ ਲਈਏ 7-800 ਸੀ ਹੁਣ ਦੁਬਾਰਾ ਉੱਥੇ ਜਾਣਾ ਪੈ ਰਿਹਾ ਗਾਂ ਨਹੀਂ ਅੱਗੇ ਨਹੀਂ ਵੱਧ ਵੱਧ ਸਕਦੇ ਉੱਥੇ ਗੋਲੀਆਂ ਵੱਜ ਰਹੀਆਂ ਬੰਦੀ ਸਿੰਘ ਸਾਡੇ ਉਹ ਵੀ ਸ਼ਹੀਦ ਹੋਣ ਤੇ ਆਏ ਆ ਉਹਨਾਂ ਦੇ ਪਰਿਵਾਰ ਵੀ ਉੱਥੇ ਦੇਖੋ ਉਹਨਾਂ ਨੇ ਵੀ ਭੁੱਖਰਤਾ ਰੱਖੀ ਹੈ ਬਹੁਤ ਨਾਜ਼ੁਕ ਅਸਤੀਤੀ ਤੇ ਇਹ ਉੱਥੇ ਪਾਰਲੀਮੈਂਟ ਚ ਖੜ ਕੇ ਹੱਸ ਰਹੇ ਆ ਤੇ ਇਹਨਾਂ ਦੀ ਇੱਕ ਮੰਤਰੀ ਅਨਮੋਲ ਗਗਨਮਾਨ ਜਿਹੜੀ ਉਹ ਪਰੌਂਠੇ ਬਣਾਉਣ ਵਾਲਿਆਂ ਨੂੰ ਕਹਿੰਦੀ ਬੰਮਾਰਕਾਂ 37 ਕਿਲੋ ਦਾ ਪਰੌਂਠਾ ਬਣਾਉਣ ਤੇ ਬਹੁਤ ਬਹੁਤ ਮੁਬਾਰਕਾਂ ਦੇ ਇਹ ਮੇਰੀ ਗੱਲ ਤੁਹਾਡੇ ਸ਼ਰਮਾਂ ਵਾਲੀ ਗੱਲ ਨਹੀਂ ਗਈ ਹੁਣ ਜੇ ਇਥੇ ਤੁਹਾਡਾ ਸਰਕਮਸਟੈਂਸ ਨਾਰਮਲ ਹੋਣ ਨਾਰਮਲ ਆਪਾਂ ਪਬਲਿਕ ਦੇ ਵਿੱਚ ਰਹੀਏ ਕੋ ਸੋਣਾ ਵੀ ਲੱਗਦਾ ਸੋਪਦਾ ਵੀ ਪਰ ਇਹ ਜਾਨੀ ਸਾਡੀ ਵੀ ਇਹਦੇ ਵਿੱਚ ਕਮੀ ਨਹੀਂ ਗਈ ਕਿ ਇਹ ਜੇ ਪੋਲੀਟੀਸ਼ੀਅਨ ਬਾਹਰ ਵਿੱਚ ਚਰ ਸਕਦੇ ਆ ਹਣਾ ਬਿਲਕੁਲ ਮੈਨੂੰ ਪਤਾ ਆਪਾਂ ਇੱਥੇ ਬੈਠੇ ਆ ਕਹਿਣਾ ਬਹੁਤ ਸੌਖਾ ਹੁੰਦਾ ਆਪਣਾ ਵੀ ਇੱਥੇ ਫਰਜ ਬਣਦਾ ਬਾਅਦ ਚੱਕਣਾ ਆਪਾਂ ਉੱਥੇ ਨਹੀਂ ਗਏ ਪਰ ਜਿਹੜੇ ਉੱਥੇ ਹੈਗੇ ਆ ਉਹਨਾਂ ਤੇ ਜਾਨੀ ਆ ਨੋ ਉਂਗਲ ਕਰਨੀ ਜੀ ਹੋ ਜਾਂਦੀ ਆ ਸ਼ਾਇਦ ਆਪਾਂ ਵੀ ਉੱਥੇ ਸ਼ਾਇਦ ਆਪਾਂ ਵੀ ਡਰ ਕੇ ਨਾ ਕੁਝ ਕਰੀਏ ਪਰ ਚ ਇਹ ਜਿਹੜੇ ਉੱਤੇ ਆਪਾਂ ਹੈਗੇ ਆ ਜਿਹੜੇ ਆਪਣੇ ਨੋਨ ਚਾ ਜਾਂ ਜਨਰਲ ਪਬਲਿਕ ਆ ਜਾਂ ਸਿੱਖ ਆ ਉਹਨਾਂ ਦਾ ਫਰਜ ਨਹੀਂ ਬਣਦਾ ਵੀ ਇਹਨਾਂ ਦੇ ਜਦੋਂ ਬਾਹਰ ਨਿਕਲਦੇ ਇਹਨਾਂ ਨੂੰ ਸਵਾਲ ਪੁੱਛੇ ਜਾਣ ਵੀ ਇਹਨਾਂ ਜੇ ਜੇ ਉਦਾਂ ਨਹੀਂ ਕੋਸ਼ ਕਰਨਾ ਜੇ ਵੀ ਉਦਾਂ ਡਿਫਿਕਲਟੀਜ਼ ਨਹੀਂ ਕ੍ਰੀਏਟ ਕਰਨੀਆਂ ਸੀ ਵੀ ਡਰਦੇ ਆ ਉੱਥੇ ਦੇਖੋ ਉਹ ਪ੍ਰੋਟੇ ਬਣਨ ਦੇ ਚੱਕਰ 'ਚ ਆ ਗਈ ਉੱਥੇ ਉੱਥੇ ਕੋਈ ਸਵਾਲ ਨਹੀਂ ਪੁੱਛ ਸਕਦਾ ਵੀ ਭਾਈ ਤੁਸੀਂ ਕੀ ਕਰ ਰਹੇ ਬੰਦੀ ਸਿੰਘ ਵਾਲੇ ਹਾਂ ਬਿਲਕੁਲ ਬਿਲਕੁਲ ਇਹੀ ਮੈਡਮ ਨੇ ਜਿਹੜੇ ਕਹਿੰਦੇ ਸੀ ਕਿ ਸਾਡੀ ਸਰਕਾਰ ਬਣਾਓ 5 ਮਿੰਟ ਦੇ ਵਿੱਚ ਐਮਐਸਪੀ ਦੇ ਦੇਾਂਗੇ ਹੁਣ ਮਾਫੀ ਮੰਗ ਰਹੇ ਨੇ ਸੋ ਮਤਲਬ ਕਹਿੰਦੇ ਆ ਵੀ ਇੱਕ ਬੰਦੇ ਦੀ ਸ਼ਖਸੀਅਤ ਜਿਹੜੀ ਹੈ ਉਹ ਪਛਾਨੀ ਜਾਂਦੀ ਹੈ ਮਤਲਬ ਕਿ ਪੁਰਾਣੇ ਲੀਡਰ ਜਿਹੜੇ ਨੇ ਪੰਜਾਬ ਦੇ ਉਹ ਬੇਸ਼ੱਕ ਉਹ ਕਰਪਟ ਸੀ ਪਰ ਉਹਨਾਂ ਦੀ ਕਿਤੇ ਨਾ ਕਿਤੇ ਉਹ ਗੱਲਾਂ ਦਾ ਦਾਇਰਾ ਹੁੰਦਾ ਸੀ ਉਹਨਾਂ ਦੀ ਗੱਲ ਦਾ ਇੰਟੈਲੈਕਚੁਅਲ ਲੈਵਲ ਹੁੰਦਾ ਸੀ ਮਤਲਬ ਇੱਕ ਸਿਆਣਪ ਜਿਹੜੀ ਸੀਗੀ ਬਹੁਤ ਵੱਡੇ ਪੱਧਰ ਦੇ ਉੱਤੇ ਸੀ ਭਾਵੇਂ ਉਹ ਕਰਪਟ ਸੀ ਗਿਆ ਆਪਾਂ ਕਦੇ ਕਿਸੇ ਨੂੰ ਨਹੀਂ ਕਿਹਾ ਕਿ ਕਿਸੇ ਲੀਡਰ ਨੇ ਪੰਜਾਬ ਦਾ ਭਲਾ ਕੀਤਾ ਹੋਵੇ ਸਾਰੇ ਜਿਹੜੇ ਨੇ ਪੰਜਾਬ ਨੂੰ ਲੁੱਟਦੇ ਰਹੇ ਆ ਤੇ ਅੱਜ ਉਹਨਾਂ ਦਾ ਹਾਲ ਵੀ ਆਪਾਂ ਦੇਖ ਲਈਏ ਬਾਦਲਾ ਨੇ ਪੰਜਾਬ ਦੇ ਨਾਲ ਗਦਾਰੀ ਕੀਤੀ ਅੱਜ ਬਾਦਲ ਵੀ ਨਹੀਂ ਰਹੇ ਕੈਪਟਨ ਨੇ ਗਦਾਰੀ ਕੀਤੀ ਗੁੜਕਾ ਸਾਹਿਬ ਅੱਜ ਫੜ ਕੇ ਤੇ ਅੱਜ ਕੈਪਟਨ ਵੀ ਖਤਮ ਹੋ ਚੁੱਕਿਆ ਰਾਜਨੀਤਿਕ ਤੌਰ ਦੇ ਉੱਤੇ ਸੋ ਹੁਣ ਜੀ ਆਮ ਆਦਮੀ ਪਾਰਟੀ ਜਿਹਨੂੰ ਬੜਿਆ ਚਾਵਨ ਨਾਲ ਬਣਾ ਡੀ ਨੀ ਗੱਲ ਸੁਣ ਰਹੀ ਤੇ ਫਿਰ ਆਉਂਦੇ ਸਮੇਂ ਦੇ ਵਿੱਚ ਭਾਈ ਇਹਨਾਂ ਦਾ ਵੀ ਉਹੀ ਹਾਲ ਹੋਣਾ ਸੋ ਇਹੀ ਸਾਰਾ ਕੁਝ ਜਿਹੜਾ ਹੈਗਾ ਉਹ ਚੱਲੀ ਜਾਂਦਾ ਪਰ ਗੱਲ ਹੁਣ ਸਿੰਘਾਂ ਦੀ ਜੀ ਹਾਂਜੀ ਹਾਂਜੀ ਸੌਰੀ ਮੈਂ ਤੁਹਾਡੀ ਇੰਟਰਰਪਟ ਕੀਤੀ ਗੱਲ ਇਹ ਆਪਾਂ ਆਪਣੇ ਆਪ ਨੂੰ ਸਵਾਲ ਪੁੱਛੀਏ ਸੰਗਤਾਂ ਨੂੰ ਵੀ ਮੈਂ ਪਬਲਿਕ ਨੂੰ ਪੁੱਛ ਰਿਹਾ ਸਵਾਲ ਤੁਹਾਨੂੰ ਵੀ ਮੈਨੂੰ ਪਤਾ ਤੁਹਾਡੇ ਲਈ ਆਨਸਰ ਕਰਨਾ ਔਖਾ ਹੋਇਆ ਇਹ ਆਪ ਅਸੀਂ ਆਪਣੇ ਆਪ ਨੂੰ ਪੁੱਛੀਏ ਕਾਂਗਰਸ ਨੇ ਸੱਤਖੰਡ ਸ੍ਰੀ ਦਰਬਾਰ ਸਾਹਿਬ ਕੰਪਲੈਕਸ 'ਤੇ ਅਟੈਕ ਕੀਤਾ ਕੋ ਕੋ ਕੇ ਆਪਣੀ ਨੌਜਵਾਨੀ ਨੂੰ ਸੰਗਤਾਂ ਨੂੰ ਉੱਥੇ ਸ਼ਹੀਦ ਕੀਤਾ ਮੌਕੇ ਤੇ ਹੂੰ ਜਾਣੀ ਟਰੈਪ ਕਰਕੇ ਸੰਗਤਾਂ ਨੂੰ ਹਨਾ ਜਾਨੀ ਜਦੋਂ ਉਹਨਾਂ ਨੇ ਦੇਖਿਆ ਵੀ ਬਹੁਤ ਇੱਥੇ ਸੰਗਤ ਹੋਊਗੀ ਲੋਕ ਕਰ ਦੋ ਬੇਸਿਕਲੀ ਡੋਰਾਂ ਅੰਦਰ ਕੋਕੋਗੇ ਮਾਰੋ ਸ਼ਹੀਦ ਕਰੋ ਤੇ ਉਹਨਾਂ ਨੇ ਇਹ ਕਿਤਾ ਫਿਰ ਪਿੰਡ ਪਿੰਡ ਜਾ ਕੇ ਕਾਂਗਰਸ ਦੀ ਵਾਛ ਥੱਲੇ ਕਹਿ ਲੋ ਬਿਆਨ ਤੇ 부ੱਚੜ ਦੀ ਵਾਛ ਥੱਲੇ ਕੇਪੀਐਸ ਗੱਲ ਵਰਗੇ ਗੰਦੇ ਆਫਸਰਾਂ ਦੀ ਵਾਛ ਥੱਲੇ ਕੋ-ਕੋ ਕੇ ਪਿੰਡਾਂ ਚ ਜਾ ਕੇ ਸਾਡੀ ਨੌਜਵਾਨੀ ਨੂੰ ਸ਼ਹੀਦ ਕੀਤਾ ਕਹਿੰਦੇ ਕਈ ਪਿੰਡਾਂ ਚ ਹੋਣੀ ਜੰਜਾ ਚੜਨ ਲੱਗੀਆਂ ਹਨ ਤੇ ਸੋ ਇੱਕ ਤਾਂ ਕਾਂਗਰਸ ਆ ਇੱਕ ਫਿਰ ਬੀਜੇਪੀ ਆ ਜਿਨ੍ਹਾਂ ਨੇ ਪਹਿਲਾਂ ਹੀ ਉਹ ਜਿੱਤ ਨਹੀਂ ਉਹ ਜਿਹੜੇ ਹੋਰ ਧਰਮਾਂ ਦੇ ਖਿਲਾਫ ਆ ਜਿਵੇਂ ਬਸ ਉਹਨਾਂ ਨੂੰ ਤਾਂ ਹੈ ਹੀ ਨਹੀਂ ਵੀ ਕਿਸੇ ਨੂੰ ਦੇਖਣਾ ਹੀ ਨਹੀਂ ਚਾਹੁੰਦੇ ਸੋ ਉਹਨਾਂ ਨੇ ਤਾਂ ਗਲਤ ਚੱਲਣਾ ਹੀ ਪਰ ਇਹ ਤਾਂ ਕਦੇ ਅਸੀਂ ਸੋਚਿਆ ਨਹੀਂ ਸੀ ਵੀ ਜਿਹੜਾ ਚੌਥਾ ਬਦਲਾ ਅਸੀਂ ਕਹਿੰਦੇ ਸੀਗੇ ਵੀ ਇਹ ਵਧੀਆ ਹੋਊਗਾ ਸਾਡੇ ਲਈ ਬਹੁਤ ਬੜੀ ਸਪੋਰਟ ਕੀਤੀ ਹਣਾ ਆਪਾਂ ਵੀ سپورਟ ਕੀਤੀ ਹੋਗੇ ਉਸ ਟਾਈਮ ਤੇ ਇਹ ਇਹ ਤਾਂ ਅਸੀਂ ਸੋਚਿਆ ਨਹੀਂ ਸੀ ਕਿ ਜਿਹੜਾ ਅਸੀਂ ਬਦਲਾਅ ਲਿਆ ਰਹੇ ਹਾਂ ਵੀ ਹਾਂ ਉਹ ਗਲਤ ਹੋ ਰਿਹਾ ਇਹ ਵਧੀਆ ਗੱਲਾਂ ਕਰਦੇ ਆ ਇਹ ਸਾਡੀ ਸੋਚ ਸੋਚਣਾ ਚੱਲ ਰਿਹਾ ਇਹ ਕੌਸ ਕਰੋਗੇ ਇਹ ਤਾਂ ਕਦੇ ਸੋਚਿਆ ਹੀ ਨਹੀਂ ਸੀ ਵੀ ਇੰਨੇ ਵੀ ਬੜੇ ਹਾਲਾਤ ਹੋ ਜਾਣਗੇ ਮੈਂ ਤੁਹਾਨੂੰ ਭਾਈ ਸਾਹਿਬ ਕਹਿਣਾ ਚਾਹੁੰਦਾ ਮੈਂ ਇੱਕ ਦਿਨ ਸੋਚ ਰਿਹਾ ਸੀ ਕਾਂਗਰਸ ਨੇ ਈਡੀਆਂ ਵੱਡੀਆਂ ਗਲਤੀਆਂ ਕਰ ਕਰਕੇ ਉਹਨਾਂ ਦੇ ਉਦੋਂ ਬਾਅਦ ਫੇਰ ਸਟੇਟਮੈਂਟਾਂ ਬੈਡ ਹੁੰਦੀਆਂ ਸੀਗਾ ਪਰ ਜਨਰਲੀ ਉਹ ਥੋੜੇ ਜੇ ਸੰਭਲ ਕੇ ਚੱਲਦੇ ਸੀ ਇਹਨਾਂ ਨੂੰ ਤਾਂ ਕੋਈ ਸ਼ਰਮ ਹੀ ਨਹੀਂ ਗਈ ਕਾਦੀ ਆਮ ਆਦਮੀ ਪਾਰਟੀ ਇਹ ਇਹ ਤਾਂ ਆਪ ਦੇ ਲਈ ਸੱਚੀ ਖਾਸ ਆ ਇਹ ਆਪ ਦੇ ਲਈ ਖਾਸ ਆ ਇਹਨਾਂ ਇਹਨਾਂ ਕੋਲ ਗੱਡੀਆਂ ਆ ਗਈਆਂ ਕਾਫਲੇ ਆ ਗਏ ਜੁਐਲਰੀ ਆ ਗਈ ਵੈਪਨਰੀ ਆ ਗਈ ਇਹ ਕਿਸੇ ਸੈਲੀਬ੍ਰਿਟੀ ਦੇ ਕਹਿ ਲੋ ਜਾਂ ਵੱਡੇ ਨੌਆਂ ਨੂੰ ਸ਼ਖਸੀਅਤਾਂ ਦੇ ਇਹ ਸਿਕਿਉਰਿਟੀ ਅਬਾਪਸ ਲੈ ਕੇ ਉਹਨਾਂ ਨੂੰ ਮਰਵਾ ਸਕਦੇ ਆ ਜੀ ਬਿਲਕੁਲ ਆਪਦੀਆਂ ਸਿਕਿਉਰਿਟੀਆਂ ਇਹਨਾਂ ਦੀ ਪਤਾ ਨਹੀਂ ਕਿੱਥੇ ਕਿੱਥੇ ਤੱਕ ਕਾਇਮ ਆ ਬਹੁਤ ਸ਼ਰਮ ਦੀ ਗੱਲ ਆ ਤੇ ਮੈਨੂੰ ਲੱਗਦਾ ਨਹੀਂ ਇਹ ਪਾਰਟੀ ਵਾਲਾ ਟਾਈਮ ਕੱਢੂਗੀ ਅਛਾ ਇਹਨਾਂ ਦਾ ਇੱਕ ਨਾ ਹੋਰ ਐਮਐਲਏ ਨੇ ਦੇਵ ਮਾਨ ਹੋਰੀ ਤੁਹਾਨੂੰ ਸ਼ਾਇਦ ਪਤਾ ਹੋਵੇ ਉਹਨਾਂ ਦਾ ਜਿਹੜੇ ਸ਼ੁਰੂ ਸ਼ੁਰੂ ਜਦੋਂ ਬਣੇ ਐਮਐਲਏ ਤੇ ਕਹਿੰਦੇ ਮੈਂ ਤਾਂ ਸਾਈਕਲ ਤੇ ਜਾਇਆ ਕਰੂੰਗਾ ਵਿਧਾਨ ਸਭਾ ਤੱਕ ਸੋ ਇੱਕ ਦੋ ਦਿਨ ਸਾਈਕਲ ਤੇ ਗਏ ਉਸ ਤੋਂ ਬਾਅਦ ਫਿਰ ਗੱਡੀ ਤੇ ਫਿਰ ਉਹ ਕਹਿੰਦੇ ਮੈਂ ਸਰਕਾਰੀ ਖਰਚੇ ਨਹੀਂ ਲਿਆ ਕਰਾਂਗਾ ਕਿ ਬਾਅਦ ਚ ਉਹਨਾਂ ਨੇ ਸਰਕਾਰੀ ਗੱਡੀ ਦੇ ਵੀ ਖਰਚੇ ਪਾ ਦਿੱਤੇ ਫਿਰ ਉਹ ਕਦੇ ਕੈਨੇਡਾ ਜਾਂਦੇ ਨੇ ਕੈਨੇਡਾ ਦੇ ਬਹੁਤ ਗੇੜੇ ਉਹਨਾਂ ਵੱਲੋਂ ਲਾਏ ਗਏ ਉੱਥੇ ਬਰਫ਼ ਸਾਫ਼ ਕਰਦਿਆਂ ਦੀਆਂ ਵੀਡੀਓ ਬਣਾਈਆਂ ਗਈਆਂ ਫਿਰ ਪੰਜਾਬ ਦੇ ਵਿੱਚ ਕਦੇ ਕੁਝ ਕਰਦਿਆਂ ਦੀਆਂ ਜਦੋਂ ਆ ਕਰੋਨਾ ਆਇਆ ਜਾਂ ਫਿਰ ਹੜ੍ਹ ਆਏ ਨੇ ਉਸ ਵੇਲੇ ਉਹ ਕਦੇ ਨਹੀਂ ਹੁਣ ਉਹਨਾਂ ਦਾ ਇੱਕ ਬਿਆਨ ਆਇਆ ਜੀ ਉਹਨਾਂ ਨੇ ਕੱਲ ਹੀ ਅਜੇ ਬਿਆਨ ਦਿੱਤਾ ਹੈ ਤੇ ਉਹਦੀ ਚਰਚਾ ਬੜੀ ਛੇੜੀ ਹੋਈ ਹੈ ਉਹ ਕਹਿੰਦੇ ਆ ਕਿ گاਊ ਮਾਤਾ ਨੂੰ ਰਾਸ਼ਟਰੀ ਪੰਛੀ ਐਲਾਨ ਦੇਣਾ ਚਾਹੀਦਾ ਤੁਸੀਂ ਗੱਲ ਵੀ ਦੇਖੋ ਇੱਕ ਤਾਂ ਉਹਨਾਂ ਦੀ ਮੰਗ ਹੈ ਵੀ ਜਿਹੜਾ ਐਲਾਨ ਦੇਣਾ ਚਾਹੀਦਾ ਉਸ ਤੋਂ ਬਾਅਦ ਉਹ ਇੱਕ ਜਾਨਵਰ ਆਪਾਂ ਕਹਿ ਸਕਦੇ ਹੁੰਦਾ ਹੈ ਗਾਂ ਇੱਕ ਜਾਨਵਰਾਂ ਦੀ ਐਨੀਮਲ ਚ ਆਉਂਦਾ ਨਾ ਉਹਨੂੰ ਉਹ ਪੰਛੀ ਕਹਿ ਰਹੇ ਆ ਸੋ ਇਹ ਸੁਹਿਰਦਤਾ ਇੱਕ ਪਾਸੇ ਅਨਮੋਲ ਗੱਗਨਮਾਨ ਫਿਰ ਆ ਜਿਹੜੇ ਬੇਤੁਕੇ ਜੇ ਬਿਆਨ ਹੈਗੇ ਆ ਜੈਸੋ ਇੰਨੇ ਕੇ ਪੜੇ ਲਿਖੇ ਆ ਮੈਂ ਕਿਸੇ ਨੂੰ ਉਦਾਂ ਨੀਵਾ ਨਹੀਂ ਦਿਖਾਉਣਾ ਚਾਹੁੰਦਾ ਜਾਂ ਕ੍ਰਿਟਿਕਾਈਜ਼ ਨਹੀਂ ਕਰਨਾ ਚਾਹੁੰਦਾ ਪਰ ਜਿੱਥੇ ਤੱਕ ਮੈਂ ਸੁਣਿਆ ਜਦੋਂ ਇਹ ਪਾਰਟੀ ਆਈ ਸੀਗੀ ਇਹਨਾਂ ਦੇ ਕਈ ਆਗੂ ਸੀ ਜਿਨ੍ਹਾਂ ਕੋਲ ਗੱਡੀਆਂ ਵੀ ਨਹੀਂ ਸੀ ਆਪਾਂ ਨੂੰ ਵੀ ਤਾਰਸਾਇਆ ਸੀ ਇਹ ਚੀਜ਼ਾਂ ਸੁਣ ਕੇ ਗੱਡੀ ਚਲਾਉਣੀ ਵੀ ਨਹੀਂ ਉਹਦੇ ਗੱਡੀਆਂ ਵੀ ਨਹੀਂ ਸੀ ਸਿਰ ਸਾਈਕਲ ਤੇ ਜਾਂਦੇ ਹੁੰਦੇ ਸੀਗੇ ਇਹਨਾਂ ਨੂੰ ਹੁਣ ਉਹ ਸਾਰਾ ਕੁਝ ਮਿਲ ਗਿਆ ਪਾਗਲ ਹੋ ਗਏ ਲੱਗਦੇ ਆ ਆ ਦੇਖੋ ਆ ਗੱਲਾਂ ਕਰਨ ਵਾਲੀਆਂ ਜਿਹੜੀਆਂ ਇਹ ਗੱਲਾਂ ਕਰ ਰਹੇ ਆ ਵੀ ਇਹ ਤੁਹਾਡੇ ਕੋਲ ਉਹ ਹੈ ਹੀ ਨਹੀਂ ਇੱਥੇ ਆ ਹਨ ਜੇ ਕੋਈ ਪੋਲੀਟੀਸ਼ਨ ਬਣਦਾ ਉਹਨੂੰ ਦੇਖਦੇ ਆ ਉਹਦਾ ਕੀ ਉਹਦੇ ਗੁਣ ਕੀ ਆ ਪੜ੍ਹਿਆ ਲਿਖਿਆ ਬੰਦਾ ਕਿ ਨਹੀਂ ਵੀ ਕੀ ਬਣੂ ਵੀ ਜੇ ਪੜ੍ਹੇ ਲਿਖਿਆ ਨੂੰ ਆਪਾਂ ਮੂਰੇ ਲਿਆਵਾਂਗੇ ਆਪਣੇ ਪੰਥਕ ਸੇਵਾ ਚ ਵੀ ਇਹੀ ਆ ਵੀ ਪੜ੍ਹੇ ਲਿਖਿਆ ਨੂੰ ਆਪਾਂ ਲਿਆਵਾਂਗੇ ਮੂਰੇ ਨੌਜਵਾਨੀ ਨੂੰ ਮੂਰੇ ਲਿਆਵਾਂਗੇ ਇਹਨਾਂ ਨੇ ਹੀ ਸਾਨੂੰ ਮੋਲਡ ਕਰਨਾ ਸਾਨੂੰ ਰਾਹ ਦਿਖਾਉਣਾ ਹੁਣ ਜਿੱਦਾਂ 84 ਦੇ ਟਾਈਮ ਦੇਖ ਲਓ 80 70 ਯਾਨੀ ਲੇਟ ਹੈ 70s 80s ਚ ਦੇਖ ਲਓ ਜਿੱਦਾਂ ਸ਼ੰਤ ਜੀ ਆਏ ਉਹ ਵੀ ਨੌਜਵਾਨ ਸੀ ਉਹਨਾਂ ਦੇ ਨਾਲ ਵੀ ਭਾਈ ਅਮਰੀਕ ਸਿੰਘ ਜੀ ਉਹ ਵੀ ਨੌਜਵਾਨ ਸੀ ਹੋਰ ਵੀ ਜਿਹੜੇ ਆ ਫਿਰ ਸਾਡੇ ਜਿਹੜੀ ਸ਼ਹੀਦੀ ਗੈਲਰੀ ਆ ਤੁਸੀਂ ਦੇਖ ਸਕਦੇ ਹੋ ਮੋਸਟਲੀ ਨੌਜਵਾਨ ਹੀ ਹੁੰਦੇ ਆ ਪਰ ਜਿਵੇਂ ਬਾਬਾ ਦੀਪ ਸਿੰਘ ਨੇ ਆਪਦੇ ਵੱਡੀ ਉਮਰ ਚ ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਸੇਵਾ ਕੀਤੀ ਆਪਣੇ ਇਹ ਜੇ ਵੀ ਸਿੰਘ ਹੈਗੇ ਆ ਪਰ ਕਹਿੰਦਾ ਭਾਈ ਆ ਮੈਂ ਕਹਿੰਦਾ ਨੌਜਵਾਨੀ ਹਮੇਸ਼ਾ ਰਾਹ ਦਿਖਾਉਂਦੀ ਆ ਜਿਵੇਂ ਇੱਕ ਸਪੀਚ ਸੀਗੀ ਸਿੰਘ ਦੀ ਉਹ ਪਪੌਰ ਸਾਹਿਬ ਦੀ ਆਈ ਥਿੰਕ ਜਿਹੜੋ ਕਹਿੰਦੇ ਮੈਂ ਕਹਿਣਾ ਨਹੀਂ ਚਾਹੁੰਦਾ ਉਹ ਲਾਜ ਬਟ ਮੈਂ ਛੋਟ ਤੇ ਦੱਸ ਦਿਨਾ ਕਹਿੰਦੇ ਵੀ ਇਹ ਸਰਫ ਕੰਫਰਟੇਬਲ ਚੇਅਰ ਤੇ ਸੋਫਾ ਭਾਲਦੇ ਹਨ ਅਸੀਂ ਵੀ ਸ਼ਾਇਦ 50 10 ਸਾਲਾਂ ਤੱਕ ਸ਼ਾਇਦ ਇਦਾਂ ਦੀ ਫੀਲਿੰਗ ਲੈਣ ਲੱਗ ਜਾਈਏ ਬਈ ਚਲੋ ਯਾਰ ਬੈਠੇ ਰਹੋ ਆ ਸਾਡੇ ਕਿਸੇ ਨੂੰ ਮਾੜਾ ਲੱਗਦਾ ਲੱਗੇ ਸਾਡੀ ਅਸਲੀਅਤ ਏ ਆ ਆ ਸਾਨੂੰ ਕੋਈ ਮਤਲਬ ਨਹੀਂ ਕੋਈ ਮਰਦਾ ਮਰੇ ਖੂਚ ਜਾਵੇ ਭਾਈ ਉਹਰੇ ਪਾਸ ਇਹnga ਚਲੋ ਇਹਨੂੰ ਵੀ ਉਸੇ ਖਾਤੇ ਪਤਾ ਦੀਪ ਉਹ ਵੀ ਗਿਆ ਸਿੱਧੂ ਮੂਸੇ ਵਾਲਾ ਉਹ ਵੀ ਜਾਣ ਦੋ ਜਿਹੜੇ ਪਾਕਿਸਤਾਨ ਸਾਡੇ ਮੋਤਾਂ ਆਂ ਮੈਂ ਕਹਿੰਦਾ ਉਹ ਵੀ ਨਹੀਂ ਅਸੀਂ ਬਾਤ ਚੰਗੀ ਤਰ੍ਹਾਂ ਚੱਕੀ ਜਿਹੜੇ ਇੱਥੇ ਵੀ ਨਿੱਜਰ ਸਾਹਿਬ ਆ ਆਮ ਸੌਰੀ ਟੂ ਸੇ ਉਦੋਂ ਵੀ ਤੁਹਾਨੂੰ ਵੀ ਯਾਦ ਹੋਊਗਾ ਭਾਈ ਸਾਹਿਬ ਉਦੋਂ ਵੀ ਬਾਤ ਚੱਕੀ ਜਾ ਰਹੀ ਸੀ ਕਿ ਨਹੀਂ ਇਹਨਾਂ ਦਾ ਇੰਟਰਨਲ ਮਸਲਾ ਸੀ ਹੁਣ ਜੋ ਟਰੂਡੋ ਬੋਲਦਾ ਹੁਣ ਵੀ ਬੋਲੋ ਨਹੀਂ ਅਸੀਂ ਗਲਤ ਸੀਗੇ ਇਹ ਹੀ ਨਹੀਂ ਭਾਈ ਅਵਤਾਰ ਸਿੰਘ ਖੰਡੇ ਦੇ ਟਾਈਮ ਵੀ ਇੱਥੇ ਵੀ ਬੜੀ ਕਾਉਂਟਰੋਵਰਸੀ ਹੋਈ ਸੀ ਆਪਣੇ ਇੰਟਰਨਲ ਸਰਕਲ ਚ ਤੁਹਾਨੂੰ ਵੀ ਪਤਾ ਕਿ ਇਹ ਜਦਾਂ ਇਹ ਡਰਾਮੇ ਵਾ ਜੇ ਜੇ ਅਸੀਂ ਬਣ ਜਾਂਦੇ ਆ ਵੀ ਉਹ ਜਿਹੜਾ ਵੀ ਅਸੀਂ ਆਪਣੇ ਆਪ ਦਾ ਕਦ ਕਿੰਦਾ ਵੱਡਾ ਕਰ ਸਕੀਏ ਸੋ ਮੇਰੀਆਂ ਗੱਲਾਂ ਕਈਆਂ ਨੂੰ ਸ਼ਾਇਦ ਬਹੁਤ ਕੌੜੀਆਂ ਲੱਗਣ ਪਰ ਸ਼ਰਮ ਆਉਂਦੀ ਆ ਕਿ ਅਸੀਂ ਕਹਿੰਨੇ ਆ ਅਸੀਂ ਵਾਰਿਸ ਆ ਉਹਨਾਂ ਦੇ ਜਿਨ੍ਹਾਂ ਨੇ ਲਾਲ ਕਿਲੇ ਤੇ ਨishan ਸਾਹਿਬ ਚਲਾਇਆ ਖਾਲਸਾ ਰਾਜ ਸਥਾਪਿਤ ਕੀਤਾ ਪਰ ਅੱਜ ਅਸੀਂ ਕਰ ਸਕਦੇ ਆ ਮੈਨੂੰ ਲੱਗਦਾ ਸਾਡੇ ਉਹ ਹਾਲਾਤ ਹਜੇ ਹੈ ਨਹੀਂਗੇ ਸਾਨੂੰ ਇੱਕ ਅਰਦਾਸ ਕਰਨੀ ਚਾਹੀਦੀ ਆ ਕੋਸ਼ਿਸ਼ ਕਰਨੀ ਚਾਹੀਦੀ ਆ ਮਹਾਰਾਜ ਸਾਹਿਬ ਨੂੰ ਬਲਬਖਸ਼ਣ ਕਿ ਅਸੀਂ ਅੱਗੇ ਵੱਧ ਸਕੀਏ ਨਾ ਕਿ ਅਸੀਂ ਇੱਕ ਦੂਜੇ ਦੀ ਲੱਤਾਂ ਖਿੱਚ ਕੇ ਜਿਹਦਾ ਕਦਮ ਵੀ ਖੜੀ ਵੱਡਾ ਕਦਮ ਤਾਂ ਉਹਦਾ ਵੱਡਾ ਹੋਣਾ ਹੀ ਹੋਣਾ ਜਿਹੜਾ ਕੰਮ ਕਰਦਾ ਜੇ ਅਸੀਂ ਨਹੀਂ ਕਰ ਸਕਦੇ ਜੇ ਅਸੀਂ ਭਾਈ ਅਮਰਪਾਲ ਸਿੰਘ ਨੇ ਕਿਹਾ ਸੀਨਾ ਜੇ ਇਹ ਕਹਿੰਦੇ ਵੀ ਕੋਈ ਹੈ ਨਹੀਂ ਵੀ ਇੱਥੇ ਅਸੀਂ ਇੰਜੋਏਮੈਂਟ ਨਹੀਂ ਕਰ ਰਹੇ ਕੰਡਿਆਂ ਦੀ ਸੇਜ ਆ ਵੀ ਇਹਦੇ ਉੱਤੋਂ ਦੀ ਅਸੀਂ ਤੁਰ ਕੇ ਜਾ ਰਹੇ ਤੁਸੀਂ ਦੇਖੋ ਵੀ ਸਾਡੇ ਕੰਡੇ ਚ ਆਉਂਦੇ ਆ ਵੀ ਸਾਨੂੰ ਕਿੰਨੀ ਤਕਲੀਫ ਹੁੰਦੀ ਆ ਪਰ ਤੁਸੀਂ ਸਾਨੂੰ ਤੰਗ ਨਾ ਕਰੋ ਸਾਨੂੰ ਰੋਕੋ ਨਾ ਸਾਡੇ ਇਹ ਕਹਿੰਦੇ ਲੱਤਾਂ ਨਾ ਖਿੱਚੋ ਉਹਨਾਂ ਨੇ ਕਿਹਾ ਸੀ ਜਦੋਂ ਖਾਲਸਾ ਰਾਜ ਆ ਗਿਆ ਆਪਾਂ ਸਾਰੇ ਇਕੱਠੇ ਬਹਿ ਕੇ ਇੱਕ ਦੂਜੇ ਲੱਤਾਂ ਖਿੱਚ ਲਾਂਗੇ ਹਣਾ ਸੋ ਮਤਲਬ ਇਹ ਆ ਹਾਂਜੀ 28 ਸਾਲ ਦਾ ਨੌਜਵਾਨ ਕਿੱਡੀ ਸੇਜ ਬਿਲਕੁਲ ਬਿਲਕੁਲ ਸੋ ਮੇਰੀ ਉਮਰ 44 ਆ ਹੁਣ ਮੈਂ ਜਿਹੜਾ ਪੰਥਕ ਸਰਕਲ ਚ ਜਾਂ ਆਪਾਂ ਸੇਵਾ ਚ ਵਿੱਚ ਰਹੇ ਆ ਬਹੁਤ ਦੁੱਖਨਾ ਕਹਿਣਾ ਪੈਂਦਾ ਜਿਹੜਾ ਦੀਪਨੇ ਦੇਖਿਆ ਉਹ ਬਾਰ ਬਾਰ ਦਰਾਇਆ ਜਾਂਦਾ ਭਾਈ ਅਮਰਪਾਲ ਸਿੰਘ ਨੇ ਦੇਖਿਆ ਬਾਰ ਬਾਰ ਦਰਾਇਆ ਜਾਂਦਾ ਸਾਡੀ ਸੇਵਾ ਚ ਵੀ ਅਸੀਂ ਇਹ ਚੀਜ਼ਾਂ ਦੇਖਦੇ ਆ ਹੂੰ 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 ਡੇਲੀ ਦੇਖਦੇ ਆ ਆਪਾਂ ਇਹ ਚੀਜ਼ਾਂ ਜਿੱਥੇ ਹੁੰਦਾ ਕਿ ਜਣੀ ਆਪਾਂ ਪ੍ਰੋਗਰੈਸ ਤਾਂ ਨਹੀਂ ਕਰ ਪਾਉਂਦੇ ਕਰਕੇ ਸਾਡੇ ਪਰਸਨਲ ਜਿਹੜੇ ਮਸਲੇ ਆ ਜਿਹੜਾ ਆਪਸ ਵਿੱਚ ਸਾਡੀ ਲਾਕਡਾਟ ਹੁੰਦੀ ਆ ਕੱਦ ਦੀ ਪ੍ਰੋਬਲਮ ਵੀ ਇਹਦਾ ਕੱਦ ਮੇਰੇ ਨਾਲ ਕਿਤੇ ਵੱਡਾ ਨਾ ਇਹ ਵੀ ਬਹੁਤ ਪ੍ਰੋਬਲਮ ਹੁੰਦੀ ਆ ਇਹ ਬਹੁਤ ਵੱਡੀ ਪ੍ਰੋਬਲਮ ਹੈ ਅਸੀਂ ਬਹੁਤ ਵਾਰ ਇਹ ਗੱਲਾਂ ਕਰਦੇ ਦੇਖੇ ਆ ਸਿੱਖ ਸਿੱਖਾਂ ਨੂੰ ਗੱਲਾਂ ਕਰਦੇ ਵੇਖਿਆ ਕਿ ਆ ਸਾਨੂੰ ਸਰਕਾਰ ਨਹੀਂ ਕਰਨ ਦਿੰਦੀ ਫਲਾਨਾ ਕੰਮ ਸਾਨੂੰ ਸਰਕਾਰ ਨਹੀਂ ਕਰਨ ਦਿੰਦੀ ਪਰ ਏਕਤਾ ਕਿ ਏਕਤਾ ਜਿਹੜੀ ਹੈ ਉਹ ਤਾਂ ਕੀਤੀ ਜਾ ਸਕਦੀ ਆ ਉਹਦੇ ਵਿੱਚ ਤਾਂ ਸਰਕਾਰ ਨਹੀਂ ਰੋਕ ਸਕਦੀ ਸਾਨੂੰ ਸੋ ਇਹ ਚੀਜ਼ ਕਿਤੇ ਨਾ ਕਿਤੇ ਸਾਨੂੰ ਸਮਝਣੀ ਪੈਣੀ ਹੈ ਏਕਤਾ ਚਾਹੀ ਦੀ ਹੈ ਨੌਜਵਾਨ ਹੀ ਕਰ ਸਕਦੇ ਨੇ ਸнт ਜਰਨੈਲ ਸਿੰਘ ਵੀ ਨੌਜਵਾਨ ਸੀ 38 ਸਾਲ ਦੀ ਉਮਰ ਚ ਸ਼ਹੀਦੀ ਹੁੰਦੀ ਹੈ ਉਹਨਾਂ ਦੀ ਉਹ ਵੀ ਨੌਜਵਾਨ ਸੀ ਉਸ ਤੋਂ ਬਾਅਦ ਜਿਹੜੇ ਸਿੰਘ ਆਏ ਨੇ ਉਹ ਵੀ ਨੌਜਵਾਨ ਜਿਹੜੇ ਜਿਹੜੇ 84 ਤੋਂ 95 ਤੱਕ ਉਹ ਵੀ ਨੌਜਵਾਨ ਸੀ ਸਾਰੇ ਵਿੱਚ ਬਜ਼ੁਰਗ ਸੀਗੇ ਜਰੂਰ ਪਰ ਇਹ ਨਹੀਂ ਕਹਿੰਦੇ ਸੀ ਬਜ਼ੁਰਗਾਂ ਨੇ ਕੀਤਾ ਕੁਝ ਨਹੀਂ ਬਜ਼ੁਰਗਾਂ ਦੇ ਓਟ ਆਸਰੇ ਨਾਲ ਹੀ ਕੰਮ ਹੁੰਦੇ ਆ ਕਰਦੇ ਨੌਜਵਾਨ ਨੇ ਸੋ ਅੱਜ ਇਹ ਨੌਜਵਾਨਾਂ ਨੂੰ ਨਾ ਸਾਂਭਾਂਗੇ ਤਾਂ ਅੱਗੋਂ ਕੋਈ ਨਹੀਂ ਉੱਠੇਗਾ ਫਿਰ ਭਈਆ ਰਾਜ ਉਸ ਧਰਤੀ ਦੇ ਉੱਤੇ ਹੋਣਾ ਜਿਹੜਾ ਉਹ ਬਿਲਕੁਲ ਪੋਸੀਬਲ ਹੈਗਾ ਵੀ ਉਹ ਹੋਏਗਾ ਹੀ ਹੋਏਗਾ ਜੇ ਆਪਾਂ ਆ ਚੀਜ਼ਾਂ ਤੇ ਕਿਤੇ ਨਾ ਕਿਤੇ ਚੁੱਪ ਰਹਿ ਜਣੇ ਆ ਜੀ ਹਾਂਜੀ ਸੋ ਬਾਕੀ ਆ ਬਿੰਲਾ ਦਾ ਕਾਫੀ ਲੰਬੀ ਹੋ ਗਈ ਤੁਹਾਡੇ ਇੰਟਰਵਿਊ ਤੇ ਤੁਹਾਡਾ ਵੀ ਧੰਨਵਾਦ ਸੰਗਤਾਂ ਵੀ ਧੰਨਵਾਦ ਲੀਡਰਸ਼ਿਪ ਨੂੰ ਵੀ ਮੈਂ ਕਹਿਣਾ ਸ਼ਾਇਦ ਇਹਦੇ ਵਿੱਚ ਕੋਸਵ ਸਾਡੇ ਬੋਲ ਹੁਣ ਜਿਹੜੇ ਸਾਨੂੰ ਪਿੰਚ ਕਰਨ ਮੈਨੂੰ ਵੀ ਪਿੰਚ ਕਰ ਸਕਦੇ ਆ ਕਰਦੇ ਆ ਪਰ ਆਪਾਂ ਜੇ ਜੇ ਆਪਾਂ ਨਾ ਕਹਿੰਦੇ ਹੁੰਦੇ ਆ ਜੇ ਕੋਈ ਇਸ਼ੂ ਆ ਜਿਵੇਂ ਕੋਈ ਡਰਗ ਐਡਿਕਟ ਹੋਵੇ ਉਹਦਾ ਕਹਿੰਦੇ ਫਰਸਟ ਨਾ ਸਟੈਪ ਕੀ ਆ ਵੀ ਉਹਦਾ ਸੋਲੂਸ਼ਨ ਨਿਕਲਿਆ ਵੀ ਉਹਦਾ ਹੱਲ ਹੋ ਜਾਵੇ ਵੀ ਉਹ ਠੀਕ ਹੋ ਜਾਵੇ ਬੰਦਾ ਡਿਜ਼ੀਜ਼ ਹੀ ਦੇਖੀਏ ਜੇ ਆਪਾਂ ਸਾਡੀ ਡਿਜ਼ੀਜ਼ ਇਹ ਆ ਕਿ ਅਸੀਂ ਮੂਵ ਫੋਰਵਰਡ ਨਹੀਂ ਹੋ ਰਹੇ ਅਸੀਂ ਇੱਕ ਦੂਜੇ ਨਾਲ ਈਰਖਾ ਕਰਦੇ ਆ ਅਸੀਂ ਇਕੱਠੇ ਨਹੀਂ ਚੱਲਦੇ ਅਸੀਂ ਕਾਦ ਨੂੰ ਚੈਲੰਜ ਕਰਦੇ ਆ ਇਹਦਾ ਕੱਦ ਕਿੱਦਾਂ ਵੱਡੋ ਇਹ ਵੱਡਾ ਕਿੱਦਾਂ ਹੋ ਜੀ ਇਹਦੇ ਹਲ ਤਾਂ ਖਿੱਚੋ ਸੋ ਬੇਨਤੀ ਆ ਸਾਰਿਆਂ ਸੰਗਤਾਂ ਨੂੰ ਜਥੇਬੰਦੀਆਂ ਨੂੰ ਪ੍ਰਬੰਧਾਂ ਨੂੰ ਵੀ ਇਵੇਂ ਸਾਰੇ ਪ੍ਰਬੰਧਾਂ ਦਾ ਵੀ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਆ ਇਹਦੇ ਨਾਲ ਬਹੁਤ ਸੰਗਤਾਂ ਜੁੜੀਆਂ ਹੁੰਦੀਆਂ ਆਪਾਂ ਨੂੰ ਫਰਜ਼ ਬਣਦਾ ਆਪਾਂ ਆਵਾਜ਼ ਚੱਕੀਏ ਅੱਗੇ ਵਧੀਏ ਇੱਥੇ ਡੇਲੀ ਅਰਦਾਸ ਹੁੰਦੀ ਆ ਸੰਘਰਸ਼ ਲਈ ਵੀ ਸੰਤਾਂ ਨੇ ਜਿਹੜਾ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾ ਵਾਲਿਆਂ ਨੇ ਜਿਹੜਾ ਸੰਘਰਸ਼ ਵਿੱਡਿਆ ਸੀਗਾ ਜਿਹੜਾ ਪਹਿਲਾ ਅਨੰਦਪੁਰ ਸਾਬ ਦੇ ਮਸਲਿਆਂ ਤੋਂ ਲੈ ਕੇ ਮਤਿਆਂ ਤੋਂ ਲੈ ਕੇ ਫਿਰ ਉਹ ਜਦੋਂ ਨੇ ਕਿਹਾ ਸੀ ਨਾ ਵੀ ਜਦੋਂ ਵੀ ਗਵਰਨਮੈਂਟ ਅਟੈਕ ਕਰੂ ਆਰਮੀ ਜਾਂ ਪੁਲਿਸ ਅਟੈਕ ਕਰੂਗੀ ਸਤਖੰਦਰ ਸਾਹਿਬ ਦੇ ਦਰਬਾਰ ਸਾਹਿਬ ਤੇ ਇਹ ਕਹਿੰਦੇ ਖਾਲਸਾ ਦੀ ਨੀ ਰੱਖੀ ਜਾਊਗੀ ਉਸ ਚੀਜ਼ ਤੇ ਪਹਿਰਾ ਦਿੰਦੇ ਹੋ ਇੱਥੇ ਡੇਲੀ ਅਰਦਾਸ ਹੁੰਦੀ ਆ ਹੁਣ ਵੀ ਬੰਦੀ ਸਿੰਘਾਂ ਲਈ ਵੀ ਡੇਲੀ ਅਰਦਾਸ ਹੁੰਦੀ ਆ ਹੁਣ ਜਦ ਦੇ ਭਾਈ ਅਮਰਪਾਲ ਸਿੰਘ ਹੁਣਾਂ ਨੇ ਆ ਮੋਹਿੰਮ ਚਲਾਈ ਆ ਕਹਿ ਲੋ ਪੌਖ ਹਰਤਾਲ ਰੱਖੀ ਉਹਨਾਂ ਦੇ ਪਰਿਵਾਰਾਂ ਨੇ ਰੱਖੀ ਉਹਦੀ ਵੀ ਅਰਦਾਸ ਹੁੰਦੀ ਆ ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆਪਣੇ ਹੋਰ ਨਹੀਂ ਕਿਸੇ ਪੱਲੇ ਖਾਲਸਾ ਜੀ ਕੋਲ ਪੈਂਦਾ ਤਾਂ ਆਪਾਂ ਅਰਦਾਸ ਤਾਂ ਕਰ ਸਕਦੇ ਆ ਨਾ ਸਾਡਾ ਫਰਜ਼ ਬਣਦਾ ਇੰਨਾ ਕਿ ਸੋ ਬਾਕੀ ਆ ਜੇ ਮੇਰੇ ਵੱਲੋਂ ਕੁਸ ਕਹਿੰਦੇ ਹੋਏ ਕੁਸ ਵੱਧ ਘਟ ਕੇ ਕਿਸੇ ਨੂੰ ਕਹਿ ਗਿਆ ਹੋਵੇ ਕੋਈ ਇਹ ਦਨਮ ਮਹਿਸੂਸ ਕਰੇ ਇਹ ਚੀਜ਼ਾਂ ਬਾਰੇ ਆਪਾਂ ਬਹੁਤ ਪੈਸ਼ਨੇਟ ਆ ਤੁਸੀਂ ਵੀ ਭਾਈ ਸਾਹਿਬ ਅਸੀਂ ਵੀ ਹੋਰ ਵੀ ਬਹੁਤ ਆਪਣੇ ਸਿੰਘ ਸਿੰਘਣੀਆਂ ਹੁੰਦੇ ਸੋ ਇਹਦਾ ਕੋਈ ਇਹ ਦਨਮ ਮਹਿਸੂਸ ਕਰੇ ਪਰ ਆਪਾਂ ਨੂੰ ਇਹ ਜੇ ਆਪਾਂ ਨੂੰ ਮਹਿਸੂਸ ਹੁੰਦਾ ਆਪਾਂ ਨੂੰ ਦੇਖਣਾ ਚਾਹੀਦਾ ਕਿਤੇ ਇਹ ਬਾਕੀ ਚ ਚੀਜ਼ਾਂ ਸਹੀ ਤਾਂ ਨਹੀਂ ਸਾਨੂੰ ਵੀ ਦੇਖਣਾ ਚਾਹੀਦਾ ਅੰਦਰ ਚਾਤ ਮਾਰਨੀ ਚਾਹੀਦੀ ਹੈ ਵੀ ਅਸੀਂ ਕੀ ਕਰ ਸਕਦੇ ਆ ਬਹੁਤ ਧੰਨਵਾਦ ਭਾਈ ਸਾਹਿਬ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੋ ਦੋਸਤੋ ਅੱਜ ਦੀ ਇਹ ਗੱਲਬਾਤ ਜਿਹੜੀ ਹੈ ਸਾਡੀ ਪੰਥਕ ਮਸਲਿਆਂ ਨੂੰ ਲੈ ਕੇ ਆ ਤੇ ਪੰਥਕ ਜਥੇਬੰਦੀਆਂ ਜੋ ਸਾਡੇ ਵੱਡੇ ਵਡੇਰੇ ਨੇ ਸਾਡੀਆਂ ਸਰਮੌਰ ਸਾਡੀਆਂ ਸਤਕਾਰਯੋਗ ਜਥੇਬੰਦੀਆਂ ਸਾਰਿਆਂ ਨੂੰ ਬੇਨਤੀ ਦੇ ਰੂਪ ਦੇ ਵਿੱਚ ਇਹ ਪ੍ਰੋਗਰਾਮ ਹੈ ਅੱਜ ਦਾ ਕਿ ਇਕੱਠੇ ਹੋ ਕੇ ਤੇ ਆਪਾਂ ਇੱਕ ਬਹੁਤ ਵਧੀਆ ਤਰੀਕੇ ਸ਼ਾਂਤਮਈ ਢੰਗ ਦੇ ਨਾਲ ਆਪਾਂ ਇਹਨਾਂ ਸਿੰਘਾਂ ਦਾ ਸਾਥ ਜਿਹੜਾ ਹੈਗਾ ਉਹ ਜਰੂਰ ਦਿइए ਦੇਖਦੇ ਰਹੋ ਪ੍ਰਾਈਡ ਪੰਜਾਬ ਟੀਵੀ ਤੇ ਮਿਲਦੇ ਹਾਂ ਫਿਰ ਅਗਲੀ ਪੇਸ਼ਕਸ਼ ਦੇ ਵਿੱਚ ਚੜ੍ਹਦੀ ਕਲਾ ਚ ਰਹੋ